ਕਰ ਹੀ ਲਵਾਂਗੇ। ਬਲਜੀਤ ਜੀ, ਜੋ ਅੱਜ ਮਾਮਲਾ ਹੋਇਆ ਅਚਾਨਕ ਹੀ ਜਿਹੜਾ ਆ, ਜਾਂ ਪਹਿਲਾਂ ਤੋਂ ਕਹਿ ਲਈਏ ਕਿ ਪਲੈਨਿੰਗ ਬਣਾਈ ਗਈ ਸੀ, ਅਚਾਨਕ ਰੇਡ ਕਰ ਦਿੱਤੀ ਗਈ, ਮਜੀਠੀਆ ਦੇ ਘਰ ਤੇ ਗ੍ਰਿਫਤਾਰੀ ਹੋ ਗਈ। ਬਹੁਤ ਸਾਰੀਆਂ ਵੀਡੀਓਜ਼ ਆਈਆਂ, ਬਹਿਸ ਦੀਆਂ ਵੀਡੀਓਜ਼ ਵੀ ਆਈਆਂ, ਅਫਸਰਾਂ ਦੇ ਨਾਲ ਬਹਿਸ ਦੀਆਂ ਵੀਡੀਓਜ਼ ਆਈਆਂ। ਹੁਣ ਕੀ ਖੁਲਾਸਾ ਹੈ, ਕਿੰਨੀ ਜਾਇਦਾਦ ਦਾ ਜਿਹੜਾ ਆ ਕਹਿ ਸਕਦੇ ਹਾਂ ਕਿ ਖੁਲਾਸਾ ਹੋਇਆ, ਕਿੰਨੇ ਸੌ ਕਰੋੜ ਦਾ ਜਿਹੜਾ ਖੁਲਾਸਾ ਹੋਇਆ ਕਿ ਉਹਨਾਂ ਦੇ ਵੱਲੋਂ ਜੋ ਲੈਣ ਦੇਣ ਦੀ ਜੇ ਗੱਲ ਕੀਤੀ ਜਾ ਰਹੀ ਹੈ?
ਬਿਲਕੁਲ, ਦੇਖੋ, ਜੇਕਰ ਆਪਾਂ ਗੱਲ ਕਰੀਏ ਜੋ ਮਜੀਠੀਆ ਦੀ ਹੁਣ ਕਹਾਣੀ ਅੱਜ ਸਾਹਮਣੇ ਆਈ ਹੈ, ਇਹ ਹੈ ਬਈ ਇਹ ਕੋਈ ਜਿਹੜੀ ਹੈਗੀ ਆ ਆਪਾਂ ਕਹੀਏ ਵੀ ਕਹਾਣੀ ਵਿਜੀਲੈਂਸ ਬਿਊਰੋ ਨੇ ਜਾਂ ਜਿਹੜੀ ਬਣਾਈ ਗਈ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਉਹਨੇ ਸਾਹਮਣੇ ਲਿਆਂਦੀ। ਇਹ ਦੋ ਹਜ਼ਾਰ ਇੱਕੀ ਦੇ ਵਿੱਚ, ਅੱਜ ਤੋਂ ਚਾਰ ਸਾਲ ਪਹਿਲਾਂ ਜਿਹੜਾ ਦੋ ਨੰਬਰ ਪਰਚਾ ਦਰਜ ਹੋਇਆ ਸੀਗਾ ਵਿਜੀਲੈਂਸ ਬਿਊਰੋ ਵੱਲੋਂ ਕੀਤਾ ਗਿਆ ਸੀ, ਉਸੇ ਦੀ ਅੱਗੇ ਜਿਹੜੀ ਜਾਂਚ ਚੱਲ ਰਹੀ ਸੀਗੀ ਉਸੇ ਕੜੀ ਦੇ ਤਹਿਤ ਸਭ ਕੁਝ ਹੋਇਆ। ਔਰ ਜੋ ਅੱਜ ਵਿਜੀਲੈਂਸ ਬਿਊਰੋ ਦੇ ਅਧਿਕਾਰਿਕ ਸੂਤਰਾਂ ਨੇ ਜਾਰੀ ਕੀਤੇ ਨੇ ਅੰਕੜੇ, ਜੇਕਰ ਆਪਾਂ ਉਹ ਮੰਨੀਏ ਤਾਂ ਕਿਹਾ ਜਾਂਦਾ ਕਿ ਜਿਹੜਾ ਦੋ ਹਜ਼ਾਰ ਇੱਕੀ ਚ ਪਰਚਾ ਹੋਇਆ ਸੀਗਾ ਉਹ ਜੋ ਜਾਂਚ ਸਾਹਮਣੇ ਆਇਆ ਸੀ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਡਰੱਗ ਇਹਦੀ ਲਾਂਡਰਿੰਗ ਦੇ ਵਿੱਚ ਜਿਹੜਾ ਹੈਗਾ ਬਿਕਰਮ ਮਜੀਠੀਆ ਸ਼ਾਮਲ ਨੇ, ਇਹ ਦੋਸ਼ ਉਹਨਾਂ ਤੇ ਲੱਗੇ ਸੀਗੇ।
ਹੂੰ ਹੂੰ
ਤੇ ਹਿਊਜ ਅਨਅਕਾਊਂਟਡ ਕੈਸ਼ ਭਾਵ ਇੱਕ ਸੌ ਇਕਾਹਠ ਕਰੋੜ ਰੁਪਈਆ ਅਜਿਹਾ ਮਿਲਿਆ ਜਿਹੜਾ ਕਿ ਆਪਣਾ ਬਿਕਰਮ ਮਜੀਠੀਆ ਦੇ ਨਾਲ ਸੰਬੰਧਿਤ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਗਿਆ। ਉਸ ਤੋਂ ਇਲਾਵਾ ਇੱਕ ਸੌ ਇਕਤਾਲੀ ਕਰੋੜ ਰੁਪਇਆ ਜਿਹੜਾ ਹੈਗਾ ਉਹ ਵਿਦੇਸ਼ ਦੇ ਵਿੱਚ ਆਪਾਂ ਕਹੀਏ ਨਿਵੇਸ਼ ਕੀਤਾ ਗਿਆ।
ਜੀ
ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਦੋ ਸੌ ਛੱਤੀ ਕਰੋੜ ਰੁਪਇਆ ਅਜਿਹਾ ਹੈ ਜਿਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ ਵੀ ਉਹ ਆਪਣਾ ਕਿੱਥੋਂ ਆਇਆ, ਕਿੱਥੇ ਜਮ੍ਹਾਂ ਕਰਾਇਆ ਤੇ ਕਿਸ ਤਰ੍ਹਾਂ ਉਹਦੀ ਆਮਦਨ ਹੋਈ ਸੀਗੀ।
ਜੀ
ਸੋ ਉਸ ਤੋਂ ਬਾਅਦ ਜੇਕਰ ਹੋਰ ਆਪਾਂ ਅੰਕੜੇ ਦੇਖ ਲਈਏ ਤਾਂ ਵਿਜੀਲੈਂਸ ਬਿਊਰੋ ਨੇ ਆਪਣਾ ਇਹ ਸਾਰੇ ਜਿਹੜੇ ਰਿਵੇਲ ਕੀਤੇ ਨੇ, ਔਰ ਇਸ ਤੋਂ ਇਲਾਵਾ ਜੋ ਉੱਥੋਂ ਜ਼ਬਤ ਵੀ ਕੀਤਾ ਗਿਆ ਸੀਗਾ, ਜੇ ਆਪਾਂ ਦੱਸ ਦਈਏ ਜ਼ਬਤ ਕੀ ਕੀ ਕੀਤਾ ਗਿਆ ਸੀ ਤਾਂ ਬਾਈ ਬੰਦਿਆਂ ਦੀ ਟੀਮ ਸੀਗੀ ਔਰ ਤਿੰਨ ਲੋਕੇਸ਼ਨਾਂ ਤੇ ਟੀਮ ਸੀਗੀ, ਤੀਹ ਮੋਬਾਈਲ ਫੋਨ, ਪੰਜ ਲੈਪਟਾਪ, ਤਿੰਨ ਆਈਪੈਡ, ਦੋ ਡੈਸਕਟਾਪ, ਕਈ ਡਾਇਰੀਆਂ, ਜਾਇਦਾਦਾਂ ਦੇ ਕਾਗਜ਼ਾਤ ਤੇ ਹੋਰ ਕਈ ਤਰ੍ਹਾਂ ਦੇ ਕਾਗਜ਼ਾਤ ਜਿਹੜੇ ਕਿ ਸਰਾਇਆ ਇੰਡਸਟਰੀ ਦੇ ਨਾਲ ਸੰਬੰਧਿਤ ਨੇ, ਉਹ ਸਾਰੇ ਵੀ ਜਿਹੜਾ ਹੈਗਾ ਵਿਜੀਲੈਂਸ ਬਿਊਰੋ ਨੇ ਜ਼ਬਤ ਜਿਹੜਾ ਹੈਗੇ ਕੀਤੇ ਨੇ।
ਜੀ ਹੂੰ ਹੂੰ ਕਿੰਨੇ ਕੁ ਲੰਮੇ ਲੰਮੇ ਸਮੇਂ ਤੱਕ ਹੁਣ ਜਿਹੜੇ ਵਿਕਰਮ ਮਜੀਠੀਆ ਅੰਦਰ ਰਹਿ ਸਕਦੇ ਨੇ, ਜੇ ਗੱਲ ਕਰੀਏ ਗ੍ਰਿਫਤਾਰੀ ਦੀ? ਜੇ ਸਬੂਤ ਵੀ ਕਿੰਨੇ ਆ ਚੁੱਕੇ ਨੇ, ਖੁਲਾਸਾ ਵੀ ਹੋ ਚੁੱਕਾ, ਹੁਣ ਜਾਂਚ ਵੀ ਹੋਰ ਡੂੰਘਾਈ ਦੇ ਨਾਲ ਕੀਤੀ ਜਾਵੇਗੀ, ਕਿੰਨਾ ਲੰਬਾ ਫਸਣਗੇ?
ਦੇਖੋ, ਅੱਜ ਸਵੇਰ ਦੇ ਜਦੋਂ ਲੋਕ ਸੌਂ ਕੇ ਉੱਠੇ ਤਾਂ ਪਹਿਲੀ ਖਬਰ ਇਹੀ ਸੀ ਕਿ ਬਿਕਰਮ ਮਜੀਠੀਆ ਦੇ ਜਿਹੜੇ ਹੈਗੇ ਨੇ ਛੱਬੀ ਥਾਵਾਂ ਤੇ ਬਿਕਰਮ ਮਜੀਠੀਆ ਨਾਲ ਸੰਬੰਧਿਤ ਜਿਹੜੀ ਹੈ ਵਿਜੀਲੈਂਸ ਦੀ ਰੇਡ ਚੱਲ ਪਈ ਹੈ।
ਹੂੰ
ਤੜਕੇ ਤੋਂ ਹੀ ਸਾਰਾ ਕੰਮ ਸ਼ੁਰੂ ਹੋ ਗਿਆ ਸੀਗਾ ਔਰ ਸ਼ਾਮ ਤੱਕ ਆਪਾਂ ਦੇਖੀਏ ਤਾਂ ਕੁਝ ਥਾਵਾਂ ਤੇ ਰੇਡ ਖਤਮ ਹੋ ਚੁੱਕੀ ਹੈ, ਕੁਝ ਥਾਵਾਂ ਤੇ ਹਲੇ ਵੀ ਚੱਲਦੀ ਪਈ ਹੈ। ਤੇ ਇਸ ਟਾਈਮ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੀ ਗੱਡੀ ਦੇ ਵਿੱਚ ਬਿਠਾ ਕੇ Punjab ਵਿਜੀਲੈਂਸ ਬਿਊਰੋ ਜਿਹੜਾ ਹੈੱਡ ਆਫਿਸ ਹੈ ਸੈਕਟਰ ਸਤੱਤਰ ਮੋਹਾਲੀ, ਉੱਥੇ ਲਿਆਂਦਾ ਗਿਆ।
ਹੂੰ
ਪੁਲਿਸ ਉੱਥੇ ਤਾਇਨਾਤ ਆ ਗਈ ਹੈ। ਜੋ ਅੰਕੜੇ ਵਿਜੀਲੈਂਸ ਨੇ ਮੀਡੀਆ ਨੂੰ ਜਾਰੀ ਕੀਤੇ ਨੇ, ਇਹ ਅਦਾਲਤ 'ਚ ਕੱਲ੍ਹ ਨੂੰ ਜਦੋਂ ਰੱਖਦੀ ਹੈ ਇਸ ਆਧਾਰ ਤੇ ਵੀ ਇਹਨਾਂ ਸੰਬੰਧਿਤ ਆਪਾਂ ਚੀਜ਼ਾਂ ਦੀ ਪੁੱਛਗਿੱਛ ਕਰਨੀ ਹੈ, ਪੜਤਾਲ ਕਰਨੀ ਹੈ, ਤਾਂ ਕਿੰਨਾ ਕੁ ਸੋਲਿਡ ਸਬੂਤ ਇਹਦੇ ਸੰਬੰਧਿਤ ਪੇਸ਼ ਕਰ ਪਾਉਂਦੀ ਹੈ ਜਿਹੜੀ ਵਿਜੀਲੈਂਸ ਦੇ ਕੋਰਟ ਦੇ ਅੱਗੇ, ਤੇ ਉਸ ਤੇ ਆਧਾਰਿਤ ਹੋਏਗਾ ਕਿ ਕਿੰਨੇ ਕੁ ਦੇਰ ਇਹਨਾਂ ਨੂੰ ਰਿਮਾਂਡ ਮਿਲਦਾ ਹੈ, ਕਦੋਂ ਜੁਡੀਸ਼ੀਅਲ ਜਾਂਦੇ ਨੇ ਜਾਂ ਇਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਕਦੋਂ ਜਿਹੜਾ ਮਿਲਦੀ ਹੈ।
ਹੂੰ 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 ਹੂੰ
ਜੇ ਇਨਵੈਸਟੀਗੇਸ਼ਨ ਜੁਆਇਨ ਦੀ ਗੱਲ ਕਰੋ ਤਾਂ ਵਿਜੀਲੈਂਸ ਬਿਊਰੋ ਵੱਲੋਂ ਜਦੋਂ ਵੀ ਵਿਕਰਮ ਮਜੀਠੀਆ ਨੂੰ ਬੁਲਾਇਆ ਗਿਆ, ਉਹ ਗਏ ਨੇ, ਪੇਸ਼ ਹੋਏ ਨੇ, ਪਰ ਕੇਸ ਵੀ ਸਟਿਲ ਹਲੇ ਕੰਟੀਨਿਊ ਚੱਲ ਰਿਹਾ ਸੀ।
ਹੂੰ
ਬਿਊਰੋ ਨੇ ਉਹਨਾਂ ਨੂੰ ਕੋਈ ਕਲੀਨ ਚਿੱਟ ਵੀ ਹੈਗਾ ਜਿਹੜੀ ਨਹੀਂ ਦਿੱਤੀ ਹੋਈ ਸੀ।
ਹੂੰ
ਸੋ ਹੁਣ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਅੱਜ ਸ਼ਾਮ ਨੂੰ ਇਹਨਾਂ ਨੂੰ ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰ ਦਿੱਤਾ ਜਾਂ ਫਿਰ ਕੱਲ ਪੇਸ਼ ਕੀਤਾ ਜਾਵੇ, ਜੋ ਵੀ ਹੋਏਗਾ ਇਹ ਆਉਣ ਵਾਲੇ ਕੁਝ ਘੰਟਿਆਂ 'ਚ ਹੀ ਆਪਾਂ ਕਹਾਂਗੇ ਇਹ ਚੀਜ਼ ਆਉਣ ਵਾਲੇ ਸਾਫ਼ ਹੋਏਗੀ।
ਹੂੰ ਜੀ, ਜਿਵੇਂ ਬਿਆਨਾਂ ਦੀ ਵੀ ਗੱਲ ਕਰ ਲਈਏ, ਤੂੰ ਤੜਾਕ ਜਿਹੜੀ ਹੁੰਦੇ ਨਜ਼ਰ ਆਏ, ਉਹਨਾਂ ਦੇ ਘਰ ਪਤਨੀ ਵੀ ਜਿਹੜੇ ਆ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ ਤੂੰ ਲੜਦੇ ਨਜ਼ਰ ਆਏ। ਜੇ ਬਿਆਨ ਦੀ ਗੱਲ ਕਰ ਲਈਏ, ਘਰ ਤੋਂ ਨਿਕਲਣ ਤੋਂ ਬਾਅਦ ਜਿਹੜਾ ਗ੍ਰਿਫਤਾਰੀ ਤੋਂ ਪਹਿਲਾਂ ਇੱਕ ਬਿਆਨ ਦਿੱਤਾ ਮਜੀਠੀਆ ਨੇ ਕਿ ਚੀਕਾਂ ਤੇਰੀਆਂ ਵੀ ਕਢਾਊਂ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਹੁਣ ਬਿਕਰਮ ਮਜੀਠੀਆ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ ਆਪਣਾ, ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਸੋਸ਼ਲੀ, ਤੁਸੀਂ ਵੀ ਮਿਨਿਸਟਰ ਰਹਿ ਚੁੱਕੇ ਹੋ, ਤੁਸੀਂ ਵੀ ਵਿਧਾਇਕ ਹੋ, ਤੁਹਾਡੀ ਘਰਵਾਲੀ ਮੌਜੂਦਾ ਵਿਧਾਇਕਾ ਹੈਗੀ ਹੈ, ਤੇ ਭਗਵੰਤ ਮਾਨ ਜਿਹੜੇ ਸੀਐਮ ਨੇ, ਮੁੱਖ ਮੰਤਰੀ ਨੇ, ਤੇ ਇੱਕ ਮਰਿਆਦਿਤ ਭਾਸ਼ਾ ਹਨਾ, ਮਰਿਆਦਾ ਵਾਲੀ ਭਾਸ਼ਾ ਉਹਨਾਂ ਦੀ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਜੋ ਮਰਜ਼ੀ ਹੈ, ਰਾਜਨੀਤਿਕ ਤੌਰ ਤੇ ਤੁਹਾਡੇ ਜਿੰਨੇ ਮਰਜ਼ੀ ਮਤਭੇਦ ਹੋਣ, ਵਖਰੇਵਾਂ ਤੁਹਾਡਾ ਹੋ ਸਕਦਾ ਹੈ, ਪਰ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਦੇ ਅਹੁਦੇ ਨੂੰ ਸਨਮਾਨ ਦੇਣਾ ਚਾਹੀਦਾ।
ਹੂੰ ਹੂੰ
ਉਹ ਹਮੇਸ਼ਾ ਹੀ, ਕਦੀ ਮੈਂ ਅੱਜ ਤੱਕ ਨਹੀਂ ਦੇਖਿਆ ਮਜੀਠੀਆ ਨੇ ਕਦੀ ਰਿਸਪੈਕਟ ਨਾਲ ਬੁਲਾਇਆ ਹੋਵੇ ਚੀਫ ਮਿਨਿਸਟਰ ਨੂੰ।
ਹੂੰ
ਇਹੋ ਜਿਹੇ ਇਹੋ ਜਿਹੇ ਸ਼ਬਦ ਜਿਹੜੇ ਵਰਤਦੇ ਆ, ਉਹ ਭਗਵੰਤ ਮਾਨ ਦੀ ਤੋਹੀਨ ਨਹੀਂ ਹੈ, ਉਹ ਤੁਸੀਂ ਸੰਵਿਧਾਨ ਦੀ ਤੋਹੀਨ ਕਰ ਰਹੇ ਹੋ, ਤੁਸੀਂ ਉਹਨਾਂ ਦੇ ਅਹੁਦੇ ਦੀ ਤੋਹੀਨ ਕਰ ਰਹੇ ਹੋ।
ਹੂੰ ਹੂੰ
ਉਹਨਾਂ ਨੇ ਪਹਿਲੀ ਗੱਲ ਤਾਂ ਉਹਨਾਂ ਨੇ ਜੋ ਵੀ ਕੀਤਾ, ਜੋ ਵਿਜੀਲੈਂਸ ਬਿਊਰੋ ਨੇ ਰਿਪੋਰਟਾਂ ਉਹਨਾਂ ਕੋਲ ਪੇਸ਼ ਕੀਤੀਆਂ ਹੋਣੀਆਂ, ਉਹਨਾਂ ਨੇ ਐਜ਼ ਏ ਚੀਫ ਮਿਨਿਸਟਰ ਕੀਤਾ ਬਈ ਤੁਸੀਂ ਮੰਤਰੀ ਰਹਿੰਦੇ ਹੋਏ ਤੁਸੀਂ ਆਹ ਕੁਝ ਗਲਤ ਕੀਤਾ ਹੈ।
ਹੂੰ ਜੀ।
ਪੰਜ ਸੌ ਚਾਲੀ ਕਰੋੜ ਰੁਪਏ ਦੀ ਡਰੱਗ ਮਨੀ ਲਾਂਡਰਿੰਗ ਦੇ ਦੋਸ਼ ਲੱਗਣਾ ਛੋਟੀ ਗੱਲ ਨਹੀਂ ਹੁੰਦੀ।
ਹੂੰ
ਇੱਕ ਸੌ ਇਕਾਹਠ ਕਰੋੜ ਰੁਪਇਆ ਕੈਸ਼ ਤੁਹਾਡੇ ਖਾਤਿਆਂ 'ਚ ਜਮ੍ਹਾਂ ਹੋ ਰਿਹਾ ਤੁਹਾਡੇ ਨਾਲ ਦੀ ਕੰਪਨੀਆਂ ਦੇ, ਇੱਕ ਸੌ ਇਕਤਾਲੀ ਕਰੋੜ ਰੁਪਇਆ, ਸੌ ਕਰੋੜ ਤੋਂ ਉੱਪਰ ਹੀ ਹੈ ਸਾਰਾ ਕੰਮ, ਮਤਲਬ ਇੱਕ ਅਰਬ ਤੋਂ ਉੱਪਰ ਹੀ ਹੈ ਸਾਰਾ ਕੰਮ, ਥੱਲੇ ਕੋਈ ਨਹੀਂ ਹੈਗਾ।
ਹੂੰ ਹੂੰ
ਸੋ ਹਾਂ, ਉਹ ਵੱਖਰੀ ਗੱਲ ਹੈ ਜਦੋਂ ਕਿਤੇ ਕੇਜਰੀਵਾਲ ਹੁਣੀ ਕਿਸੇ ਪਬਲਿਕ ਸਪੀਕਿੰਗ ਮੀਟਿੰਗ ਦੌਰਾਨ ਕਹਿ ਗਏ ਸੀਗੇ ਤੇ ਮੁੜ ਕੇ ਉਹਨਾਂ ਨੇ ਮਾਫੀ ਵੀ ਮੰਗੀ ਸੀਗੀ ਮਜੀਠੀਆ ਤੋਂ, ਉਹਨਾਂ ਨੇ ਮਾਨ ਰੰਧਾਵਾ ਪਾਇਆ ਸੀਗਾ, ਚਲੋ ਉਹ ਤਾਂ ਉਹ ਅਲੱਗ ਗੱਲ ਸੀਗੀ।
ਜੀ। ਹੂੰ
ਇਹ ਤਾਂ ਤੱਥਾਂ ਤੇ ਆਧਾਰਿਤ ਗੱਲ ਹੈਗੀ ਹੈ।
ਹੂੰ ਹੂੰ
ਹੁਣ ਕਿੰਨਾ ਕੁ ਤਗੜਾ ਹੋ ਕੇ ਭਾਵੇਂ ਜਿਹੜੀ ਮਜੀਠੀਆ ਦੀ ਟੀਮ ਹੈਗੀ ਆ, ਅਰਸ਼ਦੀਪ ਸਿੰਘ ਕਲੇਰ ਉਹਨਾਂ ਵਕੀਲ ਨੇ, ਪਾਰਟੀ ਦੇ ਬੁਲਾਰੇ ਨੇ, ਜਾਂ ਹੋਰ ਕੋਈ ਵਕਾਲਤ ਜਿਹੜੇ ਉਹਨਾਂ ਦੇ ਹੱਕ ਵਿੱਚ ਕਰਨਗੇ, ਪੈਰਵੀ ਕਰਨਗੇ, ਉਹ ਵਕੀਲ ਜਿਹੜੇ ਆਪਣੀ ਅਪੀਲ ਦਲੀਲ ਮਜੀਠੀਆ ਦੇ ਹੱਕ 'ਚ ਦੇਣਗੇ, ਉਹ ਕਿੰਨੇ ਕੁ ਤਗੜੇ ਹੋ ਕੇ ਪੇਸ਼ ਹੁੰਦੇ ਨੇ, ਸਰਕਾਰੀ ਤੰਤਰ, ਸਰਕਾਰੀ ਪੱਖ ਕਿੰਨਾ ਤਗੜਾ ਹੋ ਕੇ ਉਹਨਾਂ ਨੂੰ ਕਾਊਂਟਰ ਕਰਦਾ ਹੈ, ਇਹ ਚੀਜ਼ ਆਉਣ ਵਾਲੇ ਦਿਨਾਂ 'ਚ ਦੇਖਣ ਵਾਲੀ ਹੋਏਗੀ।
ਹੂੰ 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 ਜੀ, ਬਹੁਤ ਬਹੁਤ ਸ਼ੁਕਰੀਆ ਮਰਵਾਹੀ ਜਾਣਕਾਰੀ ਦੇਣ ਦੇ ਲਈ ਪੂਰੀ।
ਧੰਨਵਾਦ।